ਮੈਂ ਆਪਣੀ ਪੂਰੀ ਫੈਮਿਲੀ ਸਟਰਕਚਰ ਦੇ ਵਿੱਚ ਪਹਿਲਾ ਆਫੀਸਰ ਬਣ ਰਿਹਾ ਗਾ। ਕੁਛ ਵੀ ਕਿਸੇ ਚੀਜ਼ ਦਾ ਆਪਾਂ ਜੇ ਟੀਚਾ ਬਣਾਈਏ ਤਾਂ ਕੁਛ ਵੀ ਔਖਾ ਨਹੀਂ ਹੁੰਦਾ। ਮੈਂ ਕਦੇ ਵੀ ਨਹੀਂ ਸੀ ਸੋਚਿਆ ਕਿ ਇਸ ਮੁਕਾਮ ਤੱਕ ਪਹੁੰਚੂੰਗਾ। ਕੱਲ੍ਹ ਹੀ ਮੇਰੀ ਪਾਸਿੰਗ ਆਊਟ ਪਰੇਡ ਹੋਈ ਸੀਗੀ। ਹੁਣ ਮੈਂ ਫਲਾਇੰਗ ਆਫੀਸਰ ਦੇ ਰੈਂਕ ਵਜੋਂ ਸਨਮਾਨਿਤ ਕੀਤਾ ਗਿਆ ਇੰਡੀਅਨ ਏਅਰ ਫੋਰਸ ਵੱਲੋਂ, ਤੇ ਹੁਣ ਮੇਰੀ ਪੋਸਟਿੰਗ ਬੈਂਗਲੌਰ ਹੈਗੀ। ਹੁਣ ਮੈਂ ਟਰਾਂਸਪੋਰਟ ਏਅਰਕ੍ਰਾਫਟ ਦਾ ਪਾਇਲਟ ਵਜੋਂ ਮੇਰੀ ਨੌਕਰੀ ਲੱਗੀ ਹੈ ਜੀ। ਪਿਤਾ ਜੀ ਨੇਗੇ ਜਿਨ੍ਹਾਂ ਨੇ ਮੈਨੂੰ ਪੂਰੇ ਟਾਈਮ ਸਪੋਰਟ ਕੀਤੀ ਹੈਗੀ। ਸ਼ੁਰੂਆਤ ਦੇ ਵਿੱਚ ਜਿਹੜੀ ਮੇਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੜ੍ਹਾਈ ਸੀਗੀ, ਉਹਦੇ ਬਹੁਤ ਜ਼ਿਆਦਾ ਫੀਸ ਸੀ, ਪਰ ਉਹਨਾਂ ਨੇ ਮੈਨੂੰ ਆਖਿਆ ਸੀਗਾ ਕਿ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਫੀਸ ਦਾ ਅਸੀਂ ਦੇਖ ਲਾਂਗੇ। ਉਹਨਾਂ ਨੇ ਇਹ ਸਭ ਕੁਝ ਕੀਤਾ, ਉਹਨਾਂ ਦੀ ਸਪੋਰਟ ਕਰਕੇ ਹੋਇਆ। ਜੇ ਉਹਨਾਂ ਦੀ ਸਪੋਰਟ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ ਸੀ। ਮੇਰੀ ਇਹੀ ਸਾਰਿਆਂ ਨੂੰ ਇਹ ਦਰਖਾਸਤ ਹੈ ਕਿ ਜ਼ਿਆਦਾ ਮਿਹਨਤ ਸ਼ੁਰੂਆਤੀ ਪਲ ਵਿੱਚ ਜੇ ਆਪਾਂ ਕਰਾਂਗੇ ਤਾਂ ਅੱਗੇ ਜਾ ਕੇ ਉਹ ਆਪਾਂ ਨੂੰ ਫਲ ਦਊਗੀ। ਬਹੁਤ ਖੁਸ਼ੀ ਹੋ ਰਹੀ ਹੈ ਵੀਰ ਜੀ। ਮੈਂ ਹੁਣ ਕੱਲ੍ਹ ਹੀ ਮੇਰੀ ਪਾਸਿੰਗ ਆਊਟ ਪਰੇਡ ਹੋਈ ਸੀਗੀ। ਹੁਣ ਮੈਂ ਫਲਾਇੰਗ ਆਫੀਸਰ ਦੇ ਰੈਂਕ ਵਜੋਂ ਸਨਮਾਨਿਤ ਕੀਤਾ ਗਿਆ ਇੰਡੀਅਨ ਏਅਰ ਫੋਰਸ ਵੱਲੋਂ, ਤੇ ਹੁਣ ਮੇਰੀ ਪੋਸਟਿੰਗ ਬੈਂਗਲੌਰ ਹੈਗੀ। ਹੁਣ ਮੈਂ ਟਰਾਂਸਪੋਰਟ ਏਅਰਕ੍ਰਾਫਟ ਦਾ ਪਾਇਲਟ ਵਜੋਂ ਮੇਰੀ ਨੌਕਰੀ ਲੱਗੀ ਹੈ ਜੀ।
ਮਹਿਕਦੀਪ ਜੀ, ਕਿੱਥੇ ਪੜ੍ਹਾਈ ਕੀਤੀ ਸੀਗੀ ਆਪਾਂ? ਕਿੰਨੀ ਕੁ ਮਿਹਨਤ ਕਰਨੀ ਪਈ ਹੈ ਜਿਹੜਾ ਇਸ ਅਹੁਦੇ ਤੱਕ ਪਹੁੰਚਣ ਦੇ ਲਈ?
ਦੇਖੋ ਜੀ, ਮੇਰੀ ਸ਼ੁਰੂਆਤੀ ਪੜ੍ਹਾਈ 10ਵੀਂ ਤੱਕ ਮੈਂ ਅਕਾਲ ਅਕੈਡਮੀ ਭਾਈ ਦੇਸਾ ਵਿੱਚ ਕੀਤੀ ਹੈ। ਉਸ ਤੋਂ ਬਾਅਦ ਮੈਂ 11ਵੀਂ ਤੇ 12ਵੀਂ ਦੀ ਪੜ੍ਹਾਈ ਆਪਣੀ ਫਤਿਹਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਆਰਮਡ ਫੋਰਸਿਸ ਪ੍ਰੈਪਰੇਟਰੀ ਅਕੈਡਮੀ ਵਿੱਚ ਕੀਤੀ ਸੀ। ਉਸ ਤੋਂ ਬਾਅਦ ਮੈਂ 3 ਸਾਲ ਆਪਣੇ ਨੈਸ਼ਨਲ ਡਿਫੈਂਸ ਅਕੈਡਮੀ ਪੁਣੇ ਵਿੱਚ ਕੀਤੇ ਸੀਗੇ। ਫਿਰ 1 ਸਾਲ ਦੀ ਟ੍ਰੇਨਿੰਗ ਮੈਂ ਏਅਰ ਫੋਰਸ ਅਕੈਡਮੀ ਹੈਦਰਾਬਾਦ ਵਿੱਚ ਕੀਤੀ ਹੈ। ਇਸ ਤੋਂ ਬਾਅਦ ਮੈਂ ਪਾਸ ਆਊਟ ਹੋ ਕੇ ਫਲਾਇੰਗ ਆਫੀਸਰ ਬਣ ਗਿਆ।
ਮਹਿਕਦੀਪ ਜੀ, ਪਿੰਡ ਨੰਗਲ ਕਲਾਂ ਦਾ ਇੱਕ ਨਾਮ ਰੌਸ਼ਨ ਕਰਿਆ ਤੁਸੀਂ, ਪਹਿਲੇ ਜਿਹੜੇ ਨੌਜਵਾਨ ਹੋ। ਹੋਰ ਨੌਜਵਾਨਾਂ ਨੂੰ ਕੀ ਪ੍ਰੇਰਣਾ ਦੇਣਾ ਚਾਹੋਗੇ, ਜਿਹੜੇ ਨੌਜਵਾਨ ਨੇ ਪੜ੍ਹਾਈ ਕਰ ਰਹੇ ਨੇ, ਕਿੱਧਰ ਨੂੰ ਉਹਨਾਂ ਨੂੰ ਜਾਣਾ ਚਾਹੀਦਾ?
ਦੇਖੋ ਜੀ, ਗੱਲ ਇੱਦਾਂ ਹੈ ਕਿ ਕੁਛ ਵੀ ਕਿਸੇ ਚੀਜ਼ ਦਾ ਆਪਾਂ ਜੇ ਟੀਚਾ ਬਣਾਈਏ ਤਾਂ ਕੁਛ ਵੀ ਔਖਾ ਨਹੀਂ ਹੁੰਦਾ। ਮੈਂ ਕਦੇ ਵੀ ਨਹੀਂ ਸੀ ਸੋਚਿਆ ਕਿ ਇਸ ਮੁਕਾਮ ਤੱਕ ਪਹੁੰਚੂੰਗਾ। ਦੇਖਿਆ ਜਾਵੇ ਤਾਂ ਮੈਂ ਆਪਣੀ ਪੂਰੀ ਫੈਮਿਲੀ ਸਟਰਕਚਰ ਦੇ ਵਿੱਚ ਪਹਿਲਾ ਆਫੀਸਰ ਬਣ ਰਿਹਾ ਗਾ, ਤਾਂ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ। ਮੈਂ ਬਾਕੀ ਆਪਣੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ ਸਸਤੇ ਜੋ ਆਪਣੇ ਆਪਾਂ ਸੋਚਦੇ ਨੇ ਕਿ ਸ਼ੁਰੂ ਸ਼ੁਰੂ ਦੇ ਵਿੱਚ ਕਈ ਆਪਾਂ ਸਸਤਾ ਹੱਲ ਲੱਭਦੇ ਹੈਗੇ। ਅੱਜ ਕੱਲ੍ਹ ਜ਼ਿਆਦਾ ਕੀ ਟ੍ਰੈਂਡ ਚੱਲ ਰਿਹਾ ਕਿ ਆਪਾਂ ਜਲਦੀ ਸੋਚਦੇ ਹਾਂ ਕਿ ਜਲਦੀ ਤੋਂ ਜਲਦੀ ਨੌਕਰੀ ਆਪਾਂ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਆਪਾਂ ਛੋਟੀ ਚੀਜ਼ ਵਾਸਤੇ ਸੈਟਲ ਹੋ ਜਾਂਦੇ ਹੈਗੇ। ਤਾਂ ਮੇਰੀ ਇਹੀ ਸਾਰਿਆਂ ਨੂੰ ਇਹ ਦਰਖਾਸਤ ਹੈ ਕਿ ਜ਼ਿਆਦਾ ਮਿਹਨਤ ਸ਼ੁਰੂਆਤੀ ਪਲ ਵਿੱਚ ਜੇ ਆਪਾਂ ਕਰਾਂਗੇ ਤਾਂ ਅੱਗੇ ਜਾ ਕੇ ਉਹ ਆਪਾਂ ਨੂੰ ਫਲ ਦਊਗੀ।
ਮਹਿਕਦੀਪ, ਇੱਕ ਬਹੁਤ ਛੋਟੇ ਕਿਸਾਨ, ਦਰਮਿਆਨੇ ਕਿਸਾਨ ਦੇ ਬੇਟੇ ਹੋ ਜਿਹੜੇ ਅੱਜ ਇੰਨਾ ਵੱਡਾ ਅਹੁਦਾ ਹਾਸਲ ਕੀਤਾ ਗਿਆ, ਕਿੰਨੀ ਕੁ ਜ਼ਿਆਦਾ ਖੁਸ਼ੀ ਹੈ, ਕੀ ਹੋਰ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਹੁਣ ਦੇਖੋ, ਮੇਰੇ ਪਿਤਾ ਜੀ ਨੇਗੇ ਜਿਨ੍ਹਾਂ ਨੇ ਮੈਨੂੰ ਪੂਰੇ ਟਾਈਮ ਸਪੋਰਟ ਕੀਤੀ ਹੈਗੀ।
ਸ਼ੁਰੂਆਤ ਦੇ ਵਿੱਚ ਜਿਹੜੀ ਮੇਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੜ੍ਹਾਈ ਸੀਗੀ, ਉਹਦੇ ਬਹੁਤ ਜ਼ਿਆਦਾ ਫੀਸ ਸੀ, ਪਰ ਉਹਨਾਂ ਨੇ ਮੈਨੂੰ ਆਖਿਆ ਸੀਗਾ ਕਿ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਫੀਸ ਦਾ ਅਸੀਂ ਦੇਖ ਲਾਂਗੇ। ਉਹਨਾਂ ਨੇ ਇਹ ਸਭ ਕੁਝ ਕੀਤਾ, ਉਹਨਾਂ ਦੀ ਸਪੋਰਟ ਕਰਕੇ ਹੋਇਆ। ਜੇ ਉਹਨਾਂ ਦੀ ਸਪੋਰਟ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ ਸੀ।
ਬਹੁਤ ਖੁਸ਼ੀ ਹੋਈ ਹੈ ਜੀ, ਬੇਟੇ ਨੇ ਨਾਮ ਰੋਸ਼ਨ ਕੀਤਾ। ਬਾਕੀ ਮੈਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਵੇਰ ਤੋਂ ਵੇਟ ਕਰ ਰਹੇ ਨੇ ਸਾਡੀ, ਤੇ ਕੁਝ ਪ੍ਰੋਬਲਮਾਂ ਸੀ ਤਾਂ ਕਰਕੇ ਅਸੀਂ ਲੇਟ ਹੋ ਗਏ। ਤੇ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਵਾਲਿਆਂ ਦਾ ਤੇ ਸਾਡੀ ਆਲ ਫੈਮਿਲੀ, ਸੰਧੂ ਫੈਮਿਲੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੇਟੇ
ਮਹਿਕਦੀਪ ਦੇ ਪਿਤਾ ਨੇ ਕੀ ਸੋਚਿਆ ਸੀ ਪਹਿਲਾਂ ਵੀ ਮਹਿਕਦੀਪ ਨੂੰ ਇਸ ਤਰ੍ਹਾਂ ਦਾ ਫਲਾਈਂਗ ਅਫਸਰ ਹੀ ਬਣਾਉਣਾ ਜਾਂ ਕੋਈ ਹੋਰ ਸੋਚਿਆ ਸੀ ਵੀ?
ਨਹੀਂ, ਸੁਪਨੇ ਸਾਡੇ ਹੋਰ ਸੀ, ਪਰਮਾਤਮਾ ਨੇ ਸਾਨੂੰ ਇੱਧਰਲੇ ਪਾਸੇ ਨੂੰ ਲੈ ਆਂਦਾ। ਜੋ ਪਰਮਾਤਮਾ ਨੇ ਕੀਤਾ ਬਹੁਤ ਵਧੀਆ ਕੀਤਾ। ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ। ਸਾਡੇ ਪਰਿਵਾਰ ਦੇ ਵਿੱਚੋਂ ਪਹਿਲਾ ਅਫਸਰ ਬਣ ਕੇ ਨਿਕਲਿਆ। ਪਹਿਲਾਂ ਮੇਰੇ ਛੋਟੇ ਬ੍ਰਦਰ ਡਾਕਟਰ ਸੀ, ਵੈਟਰਨਰੀ ਡਾਕਟਰ ਨੇ, ਤੇ ਉਹਨਾਂ ਨੂੰ ਦੇਖ ਕੇ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਇਹ ਇੱਧਰ ਨੂੰ ਚਲੇ ਗਏ।
ਤਾਂ ਮੈਂ ਆਪਣੇ ਜ਼ਿਲ੍ਹੇ ਦੇ ਪੂਰੇ ਸਾਬਕਾ ਸੈਨਿਕਾਂ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਮਹਿਕਦੀਪ ਅਤੇ ਉਹਦੇ ਫਾਦਰ ਸਾਹਿਬ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਆਪਣੇ ਪਿੰਡ ਨੰਗਲ ਕਲਾਂ ਅਤੇ ਨਾਲ ਨਾਲ ਪੂਰੇ ਜ਼ਿਲ੍ਹੇ ਮਾਨਸਾ ਦਾ ਨਾਮ ਰੌਸ਼ਨ ਕੀਤਾ। ਮੈਨੂੰ ਲੱਗਦਾ ਹੈ ਕਿ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਆਪਣੇ ਜ਼ਿਲ੍ਹੇ 'ਚ ਐਜ ਐਨ ਏਅਰ ਫੋਰਸ ਅਫਸਰ ਮਹਿਕਦੀਪ ਪਹਿਲਾ ਅਫਸਰ ਹੈ। ਆਰਮੀ 'ਚ ਤਾਂ ਬਹੁਤ ਸਾਰੇ ਅਫਸਰ ਨੇ, ਹੋਰ ਮਹਿਕਮਿਆਂ 'ਚ ਵੀ ਨੇ, ਪਰ ਏਅਰ ਫੋਰਸ ਦੇ ਵਿੱਚ ਪਹਿਲਾ ਮਹਿਕਦੀਪ ਐਜ ਏ ਅਫਸਰ ਭਰਤੀ ਹੋਇਆ। ਔਰ ਇਹਨਾਂ ਦੀ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਇਹ ਐਜ ਏ ਪਾਇਲਟ ਟਰਾਂਸਪੋਰਟ 'ਚ ਇਹਨਾਂ ਦੀ ਪੋਸਟਿੰਗ ਹੋਈ ਹੈ। ਸੋ ਇਹਨਾਂ ਨੂੰ ਦੇਖ ਕੇ ਹੋਰ ਵੀ ਬੱਚਿਆਂ ਨੂੰ ਪ੍ਰੇਰਨਾ ਮਿਲੂਗੀ, ਪ੍ਰੇਰਿਤ ਹੋਣਗੇ ਕਿ ਆਪਾਂ ਕਿਸੇ ਵੀ ਟੀਚੇ ਨੂੰ ਹਾਸਲ ਕਰ ਸਕਦੇ ਹਾਂ। ਖਾਸ ਕਰਕੇ ਜਿਵੇਂ ਅੱਜ ਕੱਲ੍ਹ ਮਹਿਕਦੀਪ ਜੀ ਨੇ ਵੀ ਦੱਸਿਆ ਕਿ ਆਪਾਂ ਸੌਖਾ ਰਾਹ ਲੱਭਦੇ ਹਾਂ, ਫਟਾਫਟ ਕੋਈ ਆਈਲੈਟਸ ਕਰਦਾ, ਬਾਹਰ ਨੂੰ ਭੱਜਦਾ ਜਾਂ ਛੋਟੀਆਂ ਨੌਕਰੀਆਂ ਦੀ ਸੋਚਦਾ, ਤਾਂ ਬੰਦੇ ਨੂੰ ਸੋਚ ਵੱਡੀ ਰੱਖਣੀ ਚਾਹੀਦੀ ਹੈ। ਪਰਮਾਤਮਾ ਵੀ ਸਾਥ ਦਿੰਦਾ ਤੇ ਆਪਣਾ ਬੰਦਾ ਜੇ ਪੱਕੀ ਲਗਨ ਹੋਵੇ। ਜਿੱਥੋਂ ਤੱਕ ਮੈਨੂੰ ਲੱਗਦਾ ਕਿ ਇਹਨਾਂ ਨੇ ਇੱਕ ਰਾਹ ਤੇ ਹੀ ਚੱਲੇ ਨੇ, ਇਹ ਇੱਧਰ ਉੱਧਰ ਨਹੀਂ ਭਟਕੇ। ਪਹਿਲਾਂ ਇਹਨਾਂ ਨੇ ਅਕਾਲ ਅਕੈਡਮੀ ਤੋਂ ਕੀਤੀ, ਫਿਰ ਆਪਣੇ ਜੋ ਫਤਿਹਗੜ੍ਹ ਸਾਹਿਬ ਸਕੂਲ ਚੋਂ ਸਿੱਖਿਆ ਲੈਤੀ। ਔਰ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ, ਜੋ ਆਰਮਡ ਫੋਰਸ ਪ੍ਰੀਪੇਰੇਟਰੀ ਜੋ ਇੰਸਟੀਚਿਊਟ ਨੇ, ਮਾਈ ਭਾਗੋ ਕੁੜੀਆਂ ਵਾਸਤੇ ਹੈ, ਮਹਾਰਾਜਾ ਰਣਜੀਤ ਸਿੰਘ ਮੁੰਡਿਆਂ ਵਾਸਤੇ ਹੈ ਚੰਡੀਗੜ੍ਹ ਦੇ ਵਿੱਚ, ਉਹਦੇ 'ਚ ਵੀ ਸਿਲੈਕਟ ਹੋਣਾ ਇੱਕ ਮਾਣ ਵਾਲੀ ਗੱਲ ਹੈ ਔਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਆਪਣੇ ਵਾਸਤੇ ਬਹੁਤ ਵਧੀਆ ਮੌਕਾ ਹੈ। ਦੋ ਇੰਸਟੀਚਿਊਟ ਵਧੀਆ ਆਪਣੇ ਇਲਾਕੇ 'ਚ ਚੰਡੀਗੜ੍ਹ ਖੁੱਲ੍ਹੇ ਹੋਏ ਨੇ, ਹੋਰ ਵੀ ਨੌਜਵਾਨਾਂ ਨੂੰ ਇਹ ਤੋਂ ਜਾ ਕੇ ਸਿਲੈਕਟ ਹੋਣਾ ਚਾਹੀਦਾ। ਮੈਂ ਫੇਰ ਮਹਿਕਦੀਪ ਅਤੇ ਇਹਨਾਂ ਦੇ ਪਰਿਵਾਰ ਔਰ ਪੂਰੇ ਪਿੰਡ ਦੇ ਨੰਗਲ ਕਲਾਂ ਨੂੰ ਵਧਾਈ ਦਿੰਦਾ। ਖਾਸ ਕਰਕੇ ਜੋ ਪਿੰਡ ਦਾ ਜਿੰਦਾਬਾਦ ਗਰੁੱਪ ਬਣਿਆ ਹੋਇਆ ਸਾਬਕਾ ਸੈਨਿਕਾਂ ਦਾ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਇਹ ਕਿ ਹਰੇਕ ਖੁਸ਼ੀ ਦੇ ਮਾਮਲੇ 'ਚ ਇਕੱਠੇ ਹੁੰਦੇ ਆ, ਕਿਉਂਕਿ ਖੁਸ਼ੀ ਵੰਡਿਆਂ ਬਹੁਤ ਵੱਧਦੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਸੰਧੂ ਪਰਿਵਾਰ ਦਾ ਬੱਚਾ, ਸਾਡੇ ਸਾਰੇ ਪਿੰਡ ਦਾ ਹੈ। ਸਾਡੇ ਪਿੰਡ ਦਾ ਨਾਮ ਮਤਲਬ ਬਹੁਤ ਮਤਲਬ ਰੌਸ਼ਨ ਕੀਤਾ ਇਹਨਾਂ ਨੇ। ਇੰਨੇ ਵੱਡੇ ਮਤਲਬ ਪਹਿਲਾ ਬੱਚਾ ਹੈ ਜਿਹੜਾ ਇਹ ਸਾਡੇ ਪਿੰਡ ਲਈ ਇੰਨਾ ਵੱਡਾ ਮਾਣ ਲੈ ਕੇ ਆਇਆ ਹੈ। ਤੇ ਸਾਰਿਆਂ ਨੂੰ ਅਸੀਂ ਇਹੀ ਗੱਲ ਕਹਿੰਦੇ ਆ ਵੀ ਸਾਰੇ ਜਿਵੇਂ ਇਹ ਬੱਚੇ ਪਹਿਲਾਂ ਅਸੀਂ ਗੱਲ ਕਰਦੇ ਸੀ ਉੱਥੇ ਵੀ ਆ ਬੱਚੇ ਨਾਲ ਲੈ ਕੇ ਆਉਣੇ ਸੀ। ਸਾਡੇ ਬਾਈ ਨੇ ਸੱਤੇ ਨੇ ਗੱਲ ਕਹੀ, ਸਾਡੇ ਮਲਕੀਤ ਨੇ ਗੱਲ ਕਹੀ ਵੀ ਬੱਚਿਆਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਹੈ ਇਹੋ ਜਿਹੇ ਖੁਸ਼ੀ ਦੇ ਮੌਕੇ ਤੇ, ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਜੇ ਇਹਨਾਂ ਨੇ ਕੋਈ ਮਤਲਬ ਪੋਸਟ ਇੰਨੀ ਵਧੀਆ ਪਾਈ ਹੈ ਤੇ ਸਾਰਾ ਪਿੰਡ ਇਹਨਾਂ ਨੂੰ ਮਾਣ ਨਾਲ ਇੱਥੋਂ ਰਿਸੀਵ ਕਰਨ ਆਇਆ ਹੈ, ਤੇ ਉਹਨਾਂ ਨੂੰ ਵੀ ਇਹ ਲੱਗੇ ਵੀ ਅਸੀਂ ਵੀ ਕੱਲ ਨੂੰ ਕੋਈ ਚੰਗਾ ਅਹੁਦਾ ਪਾਈਏ ਤੇ ਸਾਨੂੰ ਪਿੰਡ ਰਿਸੀਵ ਕਰਨ ਆਵੇ, ਮਾਣ ਕਰੇ ਸਾਡੇ ਤੇ, ਸਾਨੂੰ ਪਤਾ ਲੱਗੇ ਵੀ ਹਾਂਜੀ ਸਾਡਾ ਮਤਲਬ ਬੱਚਾ ਆਇਆ ਹੈ ਤੇ ਇਹ ਵੀ ਪ੍ਰੇਰਿਤ ਹੋ।